ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। 35 ਸਾਲਾਂ ਬਾਅਦ ਜਿਲਾ ਸੰਗਰੂਰ ਦੇ ਪਿੰਡ ਨਰਾਇਣਗੜ੍ਹ ਪਹੁੰਚੇ ਟੇਲ ਤੱਕ ਪਾਣੀ, ਪਿੰਡ ਵਾਸੀਆਂ ਵਿੱਚ ਖੁਸ਼ੀ ਦੀ ਲਹਿਰ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੱਡੂ ਵੰਡ ਕੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ, ਕਿਉਂਕਿ ਗੱਲ ਕਰੀਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਜਿੱਥੋਂ ਪਿੰਡਾਂ ਦੇ ਵੱਖੋ ਵੱਖ ਦੌਰੇ ਕੀਤੇ ਜਾ ਰਹੇ ਹਨ, ਚਾਹੇ ਪਿੰਡ ਭਰਾਜ ਦੇ ਹੋਣ, ਚਾਹੇ ਨਦਾਮਪੁਰ ਹੋਣ, ਚਾਹੇ ਹਰਦਿੱਤਪੁਰਾ, ਬਾਲਦ, ਘਰਾਚੋਂ ਜਾਂ ਨਰਾਇਣਗੜ੍ਹ ਜਾਂ ਭੱਟੀਵਾਲ ਜਾਂ ਹੋਰ ਕਪਿਆਲ ਵਰਗੇ ਪਿੰਡਾਂ ਦੇ ਵਿੱਚ ਅੱਜ ਜਿੱਥੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਜਦੋਂ ਤੋਂ ਹੀ ਪੰਜਾਬ ਸਰਕਾਰ ਵੱਲੋਂ ਵਧੀਆ ਉਪਰਾਲਾ ਨਹਿਰੀ ਪਾਣੀ ਨੂੰ ਅੰਡਰਗਰਾਊਂਡ ਕਰਨ ਦਾ ਕੀਤਾ ਗਿਆ, ਉਸ ਦੇ ਲਈ ਲੋਕਾਂ ਦੇ ਵਿੱਚ ਇੱਕ ਬਹੁਤ ਸ਼ਲਾਘਾਯੋਗ ਉਪਰਾਲਾ ਜਾ ਰਿਹਾ ਹੈ। ਜਿੱਥੇ ਗੱਲ ਕਰੀਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਆਪ ਜਾ ਕੇ ਸਮੀਖਿਆ ਕੀਤੀ ਜਾ ਰਹੀ ਹੈ, ਉੱਥੇ ਕਿਸਾਨਾਂ ਦੇ ਵਿੱਚ ਵੀ ਬਹੁਤ ਖੁਸ਼ੀ ਪਾਈ ਜਾ ਰਹੀ ਹੈ, ਕਿਉਂਕਿ ਅੱਜ ਗੱਲ ਕਰੀਏ ਤਾਂ ਮੋਟਰਾਂ ਦੇ ਸਬਮਰਸੀਬਲ ਲਾਉਣਾ ਤੇ ਬਿਜਲੀ ਦੇ ਕਨੈਕਸ਼ਨ ਲੈਣ ਤੇ ਬਹੁਤ ਲੱਖਾਂ ਰੁਪਈਆ ਲੱਗਦਾ ਹੈ, ਪਰ ਇੱਥੇ ਕੁਝ ਪੈਸੇ ਭਰ ਕੇ ਹੀ ਜਦੋਂ ਤੁਹਾਨੂੰ ਪਾਣੀ ਦੀ ਇੰਨੀ ਕੀਮਤ ਮਿਲ ਜਾਂਦੀ ਹੈ, ਜਿਵੇਂ ਕਹਿੰਦੇ ਸੀ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਵੀ ਇੱਕ ਕਿੱਲਾ ਭਰਨ ਦੇ ਲਈ ਕੁਝ ਮਿੰਟ ਲੱਗਦੇ ਹਨ, ਉੱਥੇ ਪਾਣੀ ਆਉਣ ਦੇ ਨਾਲ ਲੋਕਾਂ ਨੂੰ ਬਹੁਤ ਬੜੀ ਰਾਹਤ ਮਿਲੇਗੀ, ਕਿਉਂਕਿ ਬੋਰਾਂ ਨੂੰ ਰੋਜ਼ ਆਏ ਸਾਲ ਨਵੀਆਂ ਮਸ਼ੀਨਾਂ ਪਾ ਕੇ ਬੋਰਿੰਗ ਕਰ ਰਹੇ ਸੀ। ਤਕਰੀਬਨ ਦੇਖਦੇ ਹਾਂ ਜਦੋਂ ਜੀਰੀ ਦਾ ਸੀਜ਼ਨ ਸਟਾਰਟ ਹੋ ਜਾਂਦਾ ਤਾਂ ਬੋਰੀਆਂ ਲੱਗਣ ਵਾਲੀਆਂ ਮਸ਼ੀਨਾਂ ਸਟਾਰਟ ਹੋ ਜਾਂਦੀਆਂ ਹਨ। ਕਿਤੇ ਕਿਸਾਨਾਂ ਨੂੰ ਪਹਿਲਾਂ ਹੀ ਬਹੁਤ ਬੜੀ ਮਾਰ ਪੈਂਦੀ ਨਜ਼ਰ ਆਉਂਦੀ ਹੈ, ਉੱਥੇ ਕਿਸਾਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਦੀ ਬਹੁਤ ਸ਼ਲਾਘਾ ਹੋ ਰਹੀ ਹੈ, ਕਿਉਂਕਿ ਚਾਰੇ ਪਾਸੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਵੀ ਜਿੱਥੇ ਹਲਕਾ ਸੰਗਰੂਰ ਦੇ ਵਿੱਚ ਬਹੁਤ ਤੇਜ਼ੀ ਨਾਲ ਕੰਮ ਕਰਨ ਦੇ ਲਈ ਆਪ ਜਾ ਕੇ ਤਨਦੇਹੀ ਨਾਲ ਕੰਮ ਕੀਤੇ ਜਾ ਰਹੇ ਹਨ, ਉੱਥੇ ਹੀ ਹਲਕਾ ਵਿਧਾਇਕ ਨਰਿੰਦਰ ਕੌਰ ਦੇ ਭਰਾਜ ਦੀ ਵੀ ਖੁਸ਼ੀ ਦੇ ਕੁਝ ਪਲ ਸਾਂਝੇ ਕਰਦੇ ਹਨ। ਤੇ ਇਸ ਮੌਕੇ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਕਿਸਾਨ ਅਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ।
ਖੇਤਾਂ ਦੇ ਵਿੱਚ ਪੈਣੀ ਆ ਔਰ ਤਕਰੀਬਨ 60 ਤੋਂ 61 ਲੱਖ ਰੁਪਏ ਦਾ ਜਿਹੜਾ ਇਹ ਪੂਰਾ ਜਿਹੜਾ ਕੰਮ ਹੈ। ਔਰ ਮੈਨੂੰ ਪੂਰਨ ਆਸ ਹੈ ਕਿ ਜਿਹੜੇ ਸਾਡੇ ਕਿਸਾਨ ਭਰਾ ਅੱਜ ਖੜੇ ਆ ਔਰ ਤਕਰੀਬਨ 60-61 ਬੰਦੇ ਨੇ ਜਿਹੜੇ ਲਾਭਪਾਤਰੀ ਨੇ, ਜਿਹੜੇ ਕਿਸਾਨਾਂ ਨੂੰ ਜਿਹੜਾ ਇਸ ਦਾ ਜਿਹੜਾ ਫਾਇਦਾ ਹੋਣਾ। ਸੋ ਇਹ ਇੱਕ ਵੱਡੀ ਜਿਹੜੀ ਮੈਂ ਸਮਝਦੀ ਹਾਂ ਕਿ ਸਾਡੇ ਇਲਾਕੇ ਨੂੰ, ਮੇਰੇ ਹਲਕੇ ਨੂੰ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਦੇਣ ਹੈ ਔਰ ਇਹਦੇ ਨਾਲ ਸਾਡੇ ਸਾਰਿਆਂ ਦਾ ਹੀ ਜਿਹੜਾ ਕੁੱਲ ਕਾਇਨਾਤ ਦਾ ਹੀ ਜਿਹੜਾ ਫਾਇਦਾ ਹੋਣਾ, ਕਿਉਂਕਿ ਜਿੱਥੇ ਅੱਜ ਨਹਿਰੀ ਪਾਣੀ ਲੱਗਣ ਨਾਲ ਧਰਤੀ ਹੇਠਲਾ ਪਾਣੀ ਜਿਹੜਾ ਬਚ ਰਿਹਾ, ਉਹਦੇ ਨਾਲ ਹੀ ਸਾਡੀ ਜਿਹੜੀ ਜ਼ਮੀਨਾਂ ਦੀ ਜਿਹੜੀ ਉਪਜਾਊ ਸ਼ਕਤੀ ਉਹ ਵੀ ਜਿਹੜੀ ਵੱਧ ਰਹੀ ਹੈ। ਸੋ ਸਾਡੇ ਸਾਰੇ ਕਿਸਾਨ ਭਰਾ ਖੜੇ ਆ, ਸਾਰੇ ਖੁਸ਼ ਹੈ। ਔਰ ਕਿੰਨੇ ਚਿਰ ਬਾਅਦ ਇਹ ਲੱਗ ਰਿਹਾ ਜੀ ਪਾਣੀ?
ਮੇਰੀ ਸੁਰਤ 'ਚ ਤਾਂ ਪਹਿਲੀ ਵਾਰੀ ਹੋਇਆ ਜੀ, ਸਾਡੇ ਤਾਂ ਖੇਤ ਤੱਕ ਪਾਣੀ ਜਾਊਗਾ। ਆਹ ਲਵੇ ਲਵੇ ਪੈਂਦਾ ਸੀ ਪਾਣੀ, ਸਾਡੇ ਖੇਤਾਂ ਤੱਕ ਤਾਂ ਹੁਣ ਪਹੁੰਚੂਗਾ ਜੀ।
ਬਸ ਆਹ ਜਿਹੜਾ ਸੂਏ ਦੇ ਨਾਲ ਹਾਂ।
ਬਹੁਤ ਧੰਨਵਾਦ ਜੀ ਸੀਐਮ ਸਾਹਿਬ ਦਾ।
30 ਸਾਲ ਪਹਿਲਾਂ ਜਾਂਦਾ ਸੀ।
ਹੈ ਜੀ?
30 ਸਾਲ ਪਹਿਲਾਂ ਤਾਂ ਜਾਂਦਾ ਸੀ ਜੀ ਅੱਗੇ।
30 ਸਾਲ ਪਹਿਲਾਂ। ਮੈਂ ਹੁਣ ਪਿੱਛੇ
ਮੇਰੀ 29 ਸਾਲ ਉਮਰ ਹੈ ਜੀ ਬਸ।
ਮੈਂ ਪਿੱਛੇ ਕਪਿਆਲ ਜਾ ਕੇ ਆਈ ਆ, ਉਹ ਕਹਿੰਦੇ ਸਾਡੇ 85 ਚ ਆਉਂਦਾ ਸੀ, ਮਤਲਬ ਹੁਣ 25 ਚੱਲ ਰਿਹਾ ਤੇ 40 ਸਾਲ ਬਾਅਦ ਕਪਿਆਲ ਵਾਲਿਆਂ ਦੇ ਪਾਣੀ ਜਾਊਗਾ।
ਪੱਕੇ ਖਾਲ ਜੇ ਕਰੇ ਤੇ ਜੀ, ਸਾਲ ਕੁ ਚੱਲੇ ਜੀ, ਉਹ ਬੇਕਾਰ ਬਣਾਤੇ।
ਹਾਂ, ਜਿੱਥੇ ਵੀ ਜਾਂਦੇ ਆ ਮਤਲਬ ਸਾਰੇ ਕਿਤੇ 35 ਸਾਲ ਬਾਅਦ, ਕਿਤੇ 40 ਸਾਲ ਬਾਅਦ ਜਿਹੜਾ ਪਾਣੀ ਜਾ ਰਿਹਾ।
ਮੈਨੂੰ ਲੱਗਦਾ ਵੀ ਬਹੁਤ ਵੱਡੀ ਗੱਲ ਹੈ। ਔਰ ਹੁਣ ਜੀਰੀ ਲਾਉਣ ਲੱਗੇ ਹੋ ਤੁਸੀਂ, ਲਾਈਟ ਲੂਟ ਦੀ ਕੋਈ ਦਿੱਕਤ ਹੈਗੀ ਹੈ?
ਕੋਈ ਦਿੱਕਤ ਨਹੀਂ।
ਬਿਜਲੀ ਦੀ ਹੈ?
ਨਾ ਜੀ, ਕੋਈ ਦਿੱਕਤ ਨਹੀਂ।
ਹਾਂ, ਉਹ ਮੈਂ ਕਹਿੰਦੇ ਸਗੋਂ ਹੁਣ ਕਹਿੰਦੇ ਵੀ ਛੇਤੀ ਪਾਈਪਾਂ ਦਾ ਕੰਮ ਨਿਬੇੜ ਦਿਓ, ਲਾਈਟ ਪੂਰੀ ਆਉਂਦੀ ਹੈ। ਕਹਿੰਦੇ ਅਸੀਂ ਫਟਾਫਟ ਆਪਦਾ ਕੰਮ ਨਿਬੇੜ ਲਈਏ। ਸੋ ਇਹ
ਲਾਈਟ ਤਾਂ ਜਿੱਦਣ ਦੀ ਸਰਕਾਰ ਬਣੀ ਆ ਜੀ, ਭੱਜੀ ਨਹੀਂ।
ਭੱਜੀ ਆਉਂਦੀ ਹੈਗੀ। ਸੋ ਬਹੁਤ ਜਨਰੇਟਰ ਕਿੱਥੇ ਨੇ?
ਜਿਹੜੇ ਖੁੰਝੇ ਲੱਗੇ ਖੜੇ ਨੇ ਜੀ, ਪਤਾ ਨਹੀਂ ਵੀ ਚੱਲਣਗੇ ਕਿ ਨਾ ਚੱਲਣਗੇ ਜੀ ਉਹ।
ਮੈਂ ਉਦਣ ਘਾਬਦਾ ਗਿਆ ਸੀ, ਉਹ ਕਹਿੰਦੇ ਜਿੱਦਣ ਆਹ ਝੱਖੜ ਜਿਹਾ ਆਇਆ, ਕਹਿੰਦੇ ਵੀ ਸੋਚਿਆ ਵੀ ਲਾਈਟ ਦੀ ਪ੍ਰੋਬਲਮ ਆਈ ਝੱਖੜ ਨਾਲ, ਕਹਿੰਦੇ ਵੀ ਚੱਲ ਜਨਰੇਟਰ ਚਲਾ ਲਈਏ, ਕਹਿੰਦੇ ਚੱਲੇ ਹੀ ਨਹੀਂ ਹੈਗੇ।
ਮੱਚ ਕੇ ਖੜੇ ਹੋ।
3 ਸਾਲ ਹੋ ਗਏ ਹੈਂ, ਚੱਲਣੇ ਕਿੱਥੋਂ ਆ?
ਖੜੇ ਹੀ ਮੱਚ ਗਏ ਜੀ।
ਸੋ ਇਹ ਸਾਰੀ ਮੁੱਖ ਮੰਤਰੀ ਸਾਹਿਬ ਦੀ ਦੇਣ ਹੈ ਜਿਹੜੀ ਕਿਸਾਨਾਂ ਦੇ ਲਈ, ਔਰ ਵੱਡੀ ਗੱਲ ਹੈ ਕਿਉਂਕਿ ਪਿਛਲੀਆਂ ਸਰਕਾਰਾਂ 'ਚ ਸਿਰਫ ਰਾਜਨੀਤੀ ਹੁੰਦੀ ਹੈ, ਚਾਹੇ ਜਿਹੜੀ ਖੇਤਾਂ ਨੂੰ ਕਿਸਾਨੀ ਲਈ ਜਿਹੜੀ ਬਿਜਲੀ ਆ, ਜਿਹੜੀ 8 ਘੰਟੇ ਕਹਿ ਕੇ ਜਿਹੜੀ 2-2 ਘੰਟੇ, 3-3 ਘੰਟੇ ਲਾਈਟ ਦਿੰਦੇ ਸੀਗੇ, ਔਰ ਅੱਜ ਉਹੀ ਲਾਈਟ ਆ ਜਿਹੜੀ ਨਿਰਵਿਘਨ ਜਿਹੜੀ ਪੂਰੀ ਲਾਈਟ ਮਿਲ ਰਹੀ ਹੈ। ਔਰ ਚਾਹੇ ਪਹਿਲਾਂ ਕਣਕਾਂ ਰਮਾਉਂਦੇ ਰਹੇ ਆ, ਕਿਸੇ ਨੇ ਰਾਤ ਨੂੰ ਕੋਈ ਨੱਕਾ ਲਾ ਕੇ ਦੇਖਿਆ ਹੋਵੇ?
ਨਾ ਜੀ, ਭੁੱਲ ਗਏ ਉਹ ਤਾਂ। ਰਾਤ ਦਾ ਭੁੱਲੇ ਗਏ ਜੀ।
ਬੈਟਰੀਆਂ ਬੂਟਰੀਆਂ ਸਾਰੀਆਂ ਬੰਦ ਹੋ ਗਈਆਂ। ਤੇ ਇਹ ਸਾਰਾ ਮੁੱਖ ਮੰਤਰੀ ਸਾਹਿਬ ਦੀ ਦੇਣ ਆ, ਬਹੁਤ ਵੱਡੀ ਗੱਲ ਹੈ। ਤੇ ਕਹਿਣਾ ਸੌਖਾ ਹੁੰਦਾ ਤੇ ਕਰਕੇ ਦਿਖਾਉਣਾ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਮੁੱਖ ਮੰਤਰੀ ਸਾਹਿਬ ਨੇ ਜੋ ਕਿਹਾ ਸੀ ਉਹ ਕਰਕੇ ਦਿਖਾਇਆ ਔਰ ਕਿਸਾਨਾਂ ਦੀ ਜਿਹੜੀ ਬਾਂਹ ਫੜੀ ਹੈ, ਇੱਕ ਕਿਸਾਨ ਦਾ ਪੁੱਤ ਹੋਣ ਦਾ ਜਿਹੜਾ ਸਬੂਤ ਦਿੱਤਾ। ਸੋ ਮੈਂ ਆਪਣੇ ਇਲਾਕੇ ਦੇ ਵੱਲੋਂ, ਆਪਣੇ ਨਗਰ ਨਾਰਾਇਣਗੜ੍ਹ ਦੇ ਵੱਲੋਂ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਨੂੰ ਉਹਨਾਂ ਨੇ ਪਾਈਪਲਾਈਨ ਜਿਹੜੀ ਹੈ ਇਸ ਮੋਗੇ ਤੋਂ ਸਾਨੂੰ ਦਿੱਤੀ ਹੈ। ਸੋ ਆਸ ਕਰਦੇ ਹਾਂ ਕਿ ਜਿਹੜੇ ਬਾਕੀ ਵੀ ਜਿਹੜੀਆਂ ਪਾਈਪਾਂ ਨੇ, ਜਿਹੜੀਆਂ ਬਾਕੀ ਜਿਹੜੇ ਮੋਗੇ ਨੇ, ਉਹਨਾਂ ਦਾ ਕੰਮ ਵੀ ਬੜੀ ਜਲਦੀ ਜਿਹੜਾ ਸ਼ੁਰੂ ਕਰਵਾਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਕੀ ਹੈ?
ਤੁਹਾਡੇ ਚੋਂ ਕੌਣ ਬੋਲੂਗਾ ਪਿੰਡ ਵਾਲਿਆਂ ਚੋਂ?
ਸਰਪੰਚ ਬੋਲੂ।
ਕੀ ਨਾਮ ਹੈ ਜੀ?
ਗੁਰਚਰਨ ਸਿੰਘ ਜੀ।
ਕਿਹੜਾ ਪਿੰਡ ਹੈ?
ਨਾਰਾਇਣਗੜ੍ਹ ਜੀ।
ਕਿਵੇਂ ਦੇਖਦੇ ਹੋ ਜਿਹੜਾ ਨਹਿਰੀ ਪਾਣੀ ਨੂੰ ਲੈ ਕੇ ਸੀਐਮ ਪੰਜਾਬ ਨੇ ਹਰ ਖੇਤ ਪਹੁੰਚਾਉਣ ਦੀ ਗੱਲ ਕੀਤੀ ਹੈ, ਤਾਂ ਤੁਹਾਡੇ ਪਿੰਡ ਵੀ ਜਿਹੜੀ ਮਹਿਕਮੇ ਦੀ ਉਹ ਕੰਮ ਚੱਲ ਰਿਹਾ?
ਬਹੁਤ ਵਧੀਆ ਉਪਰਾਲਾ ਜੀ ਉਹਨਾਂ ਦਾ। ਹਰ ਖੇਤ ਦੇ ਵਿੱਚ, ਹਰ ਪੰਜਾਬ ਦੇ ਹਰ ਖੇਤ ਨੂੰ ਉਹਨਾਂ ਨੇ ਪਾਣੀ ਲਈ ਪਾਈਪ ਦੱਬੇ ਨੇ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ। 40-40 ਸਾਲਾਂ ਬਾਅਦ ਲੋਕ ਆਪਣੇ ਖੇਤਾਂ ਦੇ ਵਿੱਚ ਪਾਣੀ ਦੇਖਣਗੇ।
ਠੀਕ ਹੈ। ਤਾਂ ਤੁਹਾਡੇ ਪਿੰਡ ਦੀ ਗੱਲ ਕੀਤੀ ਜਾਵੇ, ਕਿੰਨਾ ਸਮੇਂ ਬਾਅਦ ਜਿਹੜਾ ਲੱਗੂਗਾ?
ਇਹ 40, 35-40 ਸਾਲਾਂ ਬਾਅਦ ਲੋਕਾਂ ਦੇ ਖੇਤਾਂ 'ਚ ਪਾਣੀ ਜਾਊਗਾ ਜੀ।
ਤਾਂ ਕਦੇ ਸੋਚਿਆ ਸੀ ਵੀ ਇਦਾਂ ਵੀ ਜਿਹੜਾ ਪਾਣੀ ਲੱਗੂ ਖੇਤਾਂ ਨੂੰ?
ਨਾ ਜੀ, ਨਾ ਨਾ, ਇਹ ਪਹਿਲੀ ਸਰਕਾਰ ਹੈ ਜੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪਹਿਲੇ ਹੋਏ ਨੇ ਜਿਨ੍ਹਾਂ ਨੇ ਹਿੰਮਤ ਕਰਕੇ ਮਰਦਿਆਂ ਦੇ ਮੂੰਹ 'ਚ ਪਾਣੀ ਪਾਇਆ ਜੀ।
ਠੀਕ ਹੈ।
ਮੈਡਮ, ਲਗਾਤਾਰ ਜਿਲਾ ਸੰਗਰੂਰ ਦੇ ਵੱਖ-ਵੱਖ ਜਗ੍ਹਾ ਤੇ ਜਿੱਥੇ ਨਹਿਰੀ ਕੰਮ ਚੱਲ ਰਹੇ ਤਾਂ ਉੱਥੇ ਪਹੁੰਚਿਓ, ਨਰਾਇਣਗੜ੍ਹ ਪਹੁੰਚਿਓ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਪ੍ਰੈਸ ਦਾ ਧੰਨਵਾਦ ਕਰਦੀ ਹਾਂ। ਅੱਜ ਨਰਾਇਣਗੜ੍ਹ ਭਵਾਨੀਗੜ੍ਹ ਦੇ ਵਿੱਚ ਪਹੁੰਚੇ ਹਾਂ। ਇੱਥੇ ਜਿਹੜੇ ਕਿਸਾਨ ਭਰਾ ਸਾਰੇ ਖੜੇ ਦੱਸ ਰਹੇ ਆ ਕਿ 35-40 ਸਾਲ ਬਾਅਦ ਜਿਹੜਾ ਪਾਣੀ ਹੈ ਉਹ ਖੇਤਾਂ ਤੱਕ ਜਾਊਗਾ। ਸੋ ਅੱਜ ਤਕਰੀਬਨ ਜਿਹੜਾ 5.5 ਤੋਂ 6 ਕਿਲੋਮੀਟਰ ਦੇ ਵਿੱਚ ਜਿਹੜੀ ਪਾਈਪਲਾਈਨ ਤਕਰੀਬਨ 60 ਤੋਂ 61 ਲੱਖ ਦੀ ਲਾਗਤ ਦੇ ਨਾਲ ਅੱਜ 250 ਏਕੜ ਰਕਬੇ ਨੂੰ ਜਿਹੜਾ ਉਹ ਪਾਣੀ ਇਸ ਪਾਈਪਲਾਈਨ ਦੇ ਰਾਹੀਂ ਜਿਹੜਾ ਲੱਗੂਗਾ। ਸੋ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਇਲਾਕੇ ਵੱਲੋਂ ਵੀ ਅਤੇ ਇਸ ਨਗਰ ਨਾਰਾਇਣਗੜ੍ਹ ਦੇ ਵੱਲੋਂ ਵੀ, ਜਿਨ੍ਹਾਂ ਨੇ ਸਿੰਚਾਈ ਲਈ ਜੋ ਨਹਿਰੀ ਪਾਣੀ ਹੈ ਜਿਹੜਾ ਖੇਤਾਂ ਤੱਕ, ਟੇਲਾਂ ਤੱਕ ਪਹੁੰਚਾਉਣ ਦਾ ਬੀੜਾ ਚੁੱਕਿਆ ਸੀ, ਉਸੇ ਲੜੀ ਤਹਿਤ ਅੱਜ ਇਸ ਨਗਰ ਨੂੰ ਜਿਹੜਾ ਸਿੰਚਾਈ ਲਈ ਨਹਿਰੀ ਪਾਣੀ ਜਿਹੜਾ ਮਿਲਣ ਜਾ ਰਿਹਾ। ਸੋ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ, ਜਿਹੜਾ ਕਿਸਾਨਾਂ ਦੇ ਲਈ ਤਾਂ ਹੈ ਹੀ ਹੈ, ਬਾਕੀ ਸਾਰਿਆਂ ਲਈ ਹੈ ਕਿ ਜਿਹੜਾ ਅੱਜ ਜਦੋਂ ਨਹਿਰੀ ਪਾਣੀ ਵਰਤਾਂਗੇ ਤਾਂ ਜਿਹੜੇ ਧਰਤੀ ਹੇਠਲਾ ਪਾਣੀ ਆ ਉਹ ਵੀ ਬਚੂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਜਿਹੜਾ ਪਾਣੀ ਆ ਉਹ ਬਚੂਗਾ। ਔਰ ਜਿੱਥੇ ਨਹਿਰੀ ਪਾਣੀ ਲੱਗਣ ਦੇ ਨਾਲ ਸਾਡੇ ਖੇਤਾਂ ਦੀ ਮੈਂ ਸਮਝਦੀ ਹਾਂ ਕਿ ਜਿਹੜੀ ਉਪਜਾਊ ਸ਼ਕਤੀ ਆ ਉਹ ਵੀ ਵਧੂਗੀ। ਔਰ ਗੁਰੂ ਸਾਹਿਬ ਦਾ ਜਿਹੜਾ ਫਰਮਾਨ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਦੇ ਤੇ ਵੀ ਜਿਹੜਾ ਪਹਿਰਾ ਅੱਜ ਮੈਂ ਸਮਝਦੀ ਹਾਂ ਕਿ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜਾ ਬਖੂਬੀ ਦੇ ਰਹੇ ਨੇ। ਅੱਜ ਜ਼ਰੂਰਤ ਸੀ ਕਿ ਪਾਣੀਆਂ ਦੀ ਜਿਹੜੀ ਰਾਖੀ ਵੀ ਕੀਤੀ ਜਾਵੇ ਤੇ ਪਾਣੀ ਆ ਜਿਹੜਾ, ਜਿਵੇਂ ਪਿਛਲੀਆਂ ਸਰਕਾਰਾਂ 'ਚ ਸਿਰਫ ਰਾਜਨੀਤੀ ਹੁੰਦੀ ਆਈ ਹੈ ਤੇ ਉੱਥੇ ਜਦੋਂ ਬਾਦਲ ਸਾਹਿਬ ਹੁੰਦੇ ਸੀ, ਚਾਹੇ ਗੁਆਂਢੀ ਸੂਬਿਆਂ ਨਾਲ ਭਾਈ ਭਤੀਜਾਵਾਦ ਨਿਭਾਉਂਦੇ ਰਹੇ ਆ, ਕਾਂਗਰਸ ਦੀ ਸਰਕਾਰ ਆਈ, ਉਹ ਚਾਂਦੀ ਦੀਆਂ ਕਹੀਆਂ ਨਾਲ ਟੱਕ ਲਾਉਂਦੇ ਰਹੇ ਆ, ਤੇ ਪਰ ਮਾਂ ਦੇ ਪੁੱਤ ਨੇ ਪਾਣੀ ਕਦੇ ਸਾਡੇ ਖੇਤਾਂ ਕਣੀ ਵੀ ਨਹੀਂ ਨੱਕਾ ਕਦੇ ਮੋੜਿਆ। ਸੋ ਪਹਿਲੀ ਵਾਰ ਆ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਉਹ ਨੱਕਾ ਉਹ ਸਾਡੇ ਖੇਤਾਂ ਵੱਲ ਮੋੜਿਆ ਤੇ ਅੱਜ ਉਹ ਪਾਣੀ ਆ ਸਾਡੇ ਟੇਲਾਂ ਤੱਕ ਜਿਹੜਾ।
ਤਾਂ ਇਸ ਪਿੰਡ ਦੀ ਗੱਲ ਕੀਤੀ ਜਾਵੇ, ਕਿੰਨੇ ਸਾਲਾਂ ਬਾਅਦ ਜਿਹੜਾ ਪਾਣੀ ਲੱਗੇਗਾ ਖੇਤਾਂ ਨੂੰ?
ਕਿੰਨੇ ਸਾਲਾਂ ਬਾਅਦ ਲੱਗ ਰਿਹਾ ਜੀ? 30-35 ਸਾਲ ਬਾਅਦ ਪਾਣੀ ਆ ਜਿਹੜਾ ਉਹ ਇਸ ਨਗਰ ਨੂੰ ਜਿਹੜਾ ਲੱਗੂਗਾ। ਸੋ ਬਹੁਤ ਵੱਡੀ ਗੱਲ ਹੈ ਔਰ ਬਹੁਤ ਸਾਰੇ ਸਾਡੇ ਕਿਸਾਨ ਭਰਾ ਨੇ ਜਿਹੜੇ ਖੁਸ਼ ਨੇ।
ਠੀਕ।
ਬਹੁਤ।